ਮਾਤਾ ਜੀ ਸਾਡੇ 2008 ਦੇ ਵਿੱਚ ਪੂਰੇ ਹੋ ਗਏ ਸੀਗੇ। ਉਹਨਾਂ ਦੇ ਯਾਦ ਦੇ ਵਿੱਚ ਇਹ ਕੈਂਪ, ਬਲੱਡ ਡੋਨੇਸ਼ਨ ਕੈਂਪ ਔਰ ਇਹ ਲੰਗਰ ਲਗਾਇਆ ਜਾਂਦਾ ਹੈ, ਜਿਹੜਾ ਕਾਫੀ ਸਮੇਂ ਤੋਂ ਹੀ ਚੱਲ ਰਿਹਾ ਜੀ। ਅੱਖਾਂ ਦਾਨ ਔਰ ਬਲੱਡ ਦਾਨ ਦਾ ਬਹੁਤ ਮਹੱਤਵ ਹੈ ਜੀ। ਇੱਕ ਇਹ ਬਲੱਡ ਦਾ ਅੱਗੇ ਮੈਂ ਜਿਵੇਂ ਦੱਸਦਾ ਹੁੰਦਾ ਹਮੇਸ਼ਾ ਹੀ, ਬਲੱਡ ਇੱਕ ਐਸੀ ਚੀਜ਼ ਹੈ ਜਿਹੜੀ ਕਿਤੇ ਬਾਜ਼ਾਰੋਂ ਖਰੀਦ ਕੇ ਨਹੀਂ ਮਿਲਦੀ, ਨਾ ਹੀ ਕਿਸੇ ਸਾਇੰਸ ਨੇ ਇਸ ਨੂੰ ਅੱਜ ਤੱਕ ਕਿਸੇ ਮਸ਼ੀਨ ਦੇ ਵਿੱਚ ਤਿਆਰ ਕਰ ਸਕੇ ਨੇ। ਇਹ ਪਰਮਾਤਮਾ ਦੀ ਕਿਰਪਾ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਬਲੱਡ ਦੇ ਸਕਦੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਿਹੜੇ ਲੋਕ ਮੇਰੇ ਤੋਂ ਇਹ ਸੁਣ ਰਹੇ ਨੇ, ਉਹਨਾਂ ਨੂੰ ਇੱਕ ਅਪੀਲ ਕਰੂੰਗਾ ਵੀ ਜਿਨ੍ਹਾਂ ਨੂੰ ਸਮੱਥ ਬਖਸ਼ੀ ਹੈ, ਪਰਮਾਤਮਾ ਨੇ ਕਿਰਪਾ ਦਿੱਤੀ ਹੈ, ਜਿਹੜੇ ਬਲੱਡ ਦੇ ਸਕਦੇ ਨੇ, ਉਹ ਜ਼ਰੂਰ ਦੇਣ।
ਤੇ ਹੋਰ ਜਿਹੜਾ ਅੱਗੇ ਉਪਰਾਲਾ ਕੀਤਾ ਗਿਆ ਜੀ, ਇੱਕ ਹਸਪੀਟਲ ਜਿਹੜਾ urban estate?
Urban estate welfare society ਵੱਲੋਂ ਇੱਕ ਹਸਪੀਟਲ ਬਣਾਇਆ ਗਿਆ ਹੈ, ਸ਼੍ਰੀ ਗੁਰੂ ਹਰਿਕ੍ਰਿਸ਼ਨ ਚੈਰੀਟੇਬਲ ਹਸਪੀਟਲ, ਜਿਹਦੇ ਵਿੱਚ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਇਲਾਜ ਕੀਤਾ ਜਾਂਦਾ ਹੈ। 50 ਰੁਪਏ ਦੀ ਫੀਸ ਹੈਗੀ ਹੈ ਜਿਹੜੀ ਚੈੱਕਅਪ ਦੀ, MD medicine, MS surgeon ਤੇ ਗਾਇਨੀ ਦੇ ਤੇ ਡਾਇਲਸਿਸ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਕੀਤੇ ਜਾਂਦੇ ਹਨ। ਅੱਜ ਦੇ ਦਿਨ ਵਿੱਚ ਜਿਹੜੀ ਹੈਗੀ ਆ, ਉਹ ਜਿਹੜੇ OPD ਦੀ ਹੈ, ਉਹ ਅਸੀਂ ਫ੍ਰੀ ਰੱਖਦੇ ਹਾਂ। ਅੱਜ ਕੱਲ੍ਹ ਦੇ ਨੌਜਵਾਨ ਜੋ ਦੇਖਿਆ ਹੈਗਾ ਵੀ ਕਾਫੀ ਮਾਡਰਨ ਹੋ ਗਏ ਆ। ਇੱਕ ਹੋਰ ਚੀਜ਼ ਦੇਖਣ ਤੇ ਆਈ ਹੈ, ਜਦੋਂ ਕਿਸੇ ਧਾਰਮਿਕ ਸਮਾਗਮ ਹੁੰਦਾ, ਉੱਥੇ ਹਜ਼ਾਰਾਂ ਲੱਖਾਂ ਲੋਕ ਇਕੱਠੇ ਹੋ ਜਾਂਦੇ ਨੇ। ਮੈਂ ਉਹਨਾਂ ਸਾਰੇ ਸਾਧੂ ਮਹਾਤਮਾ ਜੀ ਨੂੰ, ਮਹਾਨ ਪੁਰਸ਼ਾਂ ਨੂੰ ਜਿਹੜੇ ਪ੍ਰਵਚਨ ਕਰਦੇ ਨੇ, ਉਹ ਆਪਣੇ ਪ੍ਰਵਚਨ ਦੇ ਵਿੱਚ ਅਗਰ ਇਹ ਦੋ ਚਾਰ ਲਾਈਨਾਂ ਬਲੱਡ ਡੋਨੇਸ਼ਨ ਤੇ ਕਹਿ ਦੇਣ, ਲੋਕਾਂ ਦਾ ਪ੍ਰਭਾਵ ਬਹੁਤ ਹੈ ਉਹਨਾਂ ਲੋਕਾਂ ਦਾ, ਉਹ ਮਹਾਂਪੁਰਸ਼ਾਂ ਦਾ। ਤੇ ਮੈਨੂੰ ਲੱਗਦਾ ਜਿਹੜੀ ਆਪਣੀ ਕਮੀ ਹੈ ਬਲੱਡ ਦੀ, ਉਹਨਾਂ ਦੇ ਚਾਰ ਲਾਈਨਾਂ ਕਹਿਣ ਨਾਲ ਹੀ ਇਹ ਪੂਰੀ ਹੋ ਜਾਊਗੀ। ਇਹ ਬਲੱਡ ਸਰਪਲਸ ਇੰਡੀਆ ਹੋ ਜਾਏਗਾ। ਜਿੱਥੇ ਆਪਣੀ ਇੰਨੀ ਲੋੜ ਹੈ, ਉਸ ਤੋਂ ਬਹੁਤ ਘੱਟ ਲੋਕ ਦਾਨ ਕਰ ਰਹੇ ਨੇ। ਮੈਂ ਉਹਨਾਂ ਮਹਾਂਪੁਰਸ਼ਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਜਿਹੜੇ ਸਮਾਗਮਾਂ 'ਚ ਉਹਨਾਂ ਨੂੰ ਇਹ ਪ੍ਰੇਰਿਤ ਕਰਦੇ ਨੇ ਚੰਗੇ ਕੰਮ ਕਰਨ ਲਈ, ਧਰਮ ਤੇ ਚੱਲਣ ਲਈ, ਉਹਨਾਂ ਨਾਲ ਥੋੜ੍ਹਾ ਜਿਹਾ ਅਗਰ ਇਸ ਵਾਸਤੇ ਵੀ ਉਹ ਪ੍ਰੇਰਿਤ ਕਰਨ, ਤਾਂ ਮੈਂ ਸਮਝਦਾ ਕਿ ਹਿੰਦੁਸਤਾਨ ਵਰਗਾ ਦੇਸ਼ ਕੋਈ ਨਹੀਂ ਰਹੇਗਾ ਔਰ ਬਲੱਡ ਜਿਹੜੀ ਹੈਗੀ ਹੈ, ਬੜੇ ਲੋਕਾਂ ਦੀ ਜਾਨ ਬਚ ਜਾਏਗੀ।
ਤੇ ਸਰ, ਤੁਹਾਡੇ 'ਚ ਸਮਾਜ ਸੇਵਾ ਦੀ ਪ੍ਰੇਰਨਾ ਕਿੱਥੋਂ ਮਿਲੀ?
ਨਹੀਂ, ਮੈਂ ਕੋਈ ਬਹੁਤ ਵੱਡਾ ਸਮਾਜ ਸੇਵਕ ਨਹੀਂ ਹਾਂ, ਮੈਂ ਤਾਂ ਇੱਕ ਬਹੁਤ ਨਿਮਾਣਾ ਜਿਹਾ ਬੰਦਾ ਵਾਂ ਤੇ ਜਿੰਨੀ ਕੁ ਮੇਰੇ ਤੋਂ ਹੁੰਦੀ ਹੈ ਮੈਂ ਕਰਦਾ ਵਾਂ, ਨਾ ਮੈਂ ਕੋਈ ਸਮਾਜ ਸੇਵਕ ਹਾਂ। ਬਸ ਜਿਹੜੀ ਪ੍ਰਭੂ ਦੀ ਕਿਰਪਾ ਡਿਊਟੀ ਲਾਈ ਹੋਈ ਆ, ਉਹ ਮੈਂ ਆਪਣੀ ਡਿਊਟੀ ਨਿਭਾ ਰਿਹਾ ਜੀ।